ਲੰਘੇ ਦਿਨਾਂ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਅੰਕੜੇ ਹੁਣ ਜਾਰੀ ਹੋ ਰਹੇ ਨੇ ਜਨਾਬ। ਬਿਲਕੁਲ ਜੀ, 17-18 ਦਿਨਾਂ ਬਾਅਦ ਇਹ ਅੰਕੜਿਆਂ ਦਾ ਜਾਰੀ ਹੋਣਾ ਕਮਾਲ ਹੈ ਵੀ ਚੋਣ ਕਮਿਸ਼ਨ ਦੇ ਰੰਗ ਨਿਆਰੇ ਨੇ ਹੁਣ ਤਾਂ। ਇੱਕ ਤਾਂ ਕੰਟਰੋਲ ਸਿੱਧਾ ਹੁਣ ਚੋਣ ਕਮਿਸ਼ਨ ਦਾ ਕੇਂਦਰ ਕੋਲ ਚਲਾ ਗਿਆ ਤੇ ਉਹਨੂੰ ਇਹ ਵੀ ਹੋ ਗਿਆ ਕਿ ਵੀ ਕੱਲ੍ਹ ਨੂੰ ਤੁਸੀਂ ਜੋ ਮਰਜ਼ੀ ਕਰ ਜਾਓ, ਤੁਹਾਨੂੰ ਕੋਈ ਸਜ਼ਾ ਨਹੀਂ, ਕੋਈ ਤੁਹਾਡੀ ਇਨਕੁਆਇਰੀ ਨਹੀਂ। ਇਹੋ ਜਿਹੇ ਕਾਨੂੰਨ ਘਾੜੇ ਬਣਾ ਲਏ, ਚੀਫ ਜਸਟਿਸ ਸਾਹਿਬ ਨੂੰ ਉਹਦੀ ਚੋਣ ਕਮਿਸ਼ਨ ਦੀ ਨਿਯੁਕਤੀ ਚੋਂ ਬਾਹਰ ਕਰ ਲਿਆ। ਇਸ ਲਈ ਫਿਰ ਚੋਣ ਕਮਿਸ਼ਨ ਆਪਣੇ ਹਿਸਾਬ ਨਾਲ ਚੱਲਦਾ ਭਾਈ। ਪਰ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਵਿੱਚ, ਪੰਚਾਇਤੀ ਚੋਣਾਂ 'ਚ ਕੰਟਰੋਲ ਲਗਭਗ ਸੂਬੇ ਦੀ ਸਰਕਾਰ ਕੋਲ ਹੁੰਦਾ, ਇਸ ਲਈ ਅਗਲਿਆਂ ਨੇ ਸੱਤੀ ਵੀ ਸੋ ਕੀਤਾ ਤੇ ਉਹਦਾ ਰੰਗ ਵੀ ਨਜ਼ਰ ਆਇਆ। ਇਹਨਾਂ ਚੋਣਾਂ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਜੇਤੂ ਰਹੀ ਜ਼ਿਆਦਾਤਰ ਥਾਵਾਂ ਤੇ, ਤੇ ਫਿਰ ਅੰਕੜੇ ਵੀ ਤਾਂ ਉਹੋ ਜਿਹੇ ਆਉਣੇ ਸੀ। ਹੁਣ ਅੰਕੜੇ ਦਮ ਭਰਦੇ ਨੇ ਕਿ ਆਮ ਆਦਮੀ ਪਾਰਟੀ ਤਾਂ ਲਓ ਜੀ 38% ਵੋਟ ਲੈ ਗਈ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੀ, ਬਲਾਕ ਸੰਮਤੀ ਦੇ ਵਿੱਚ ਵੀ 37% ਵੋਟ ਲੈ ਗਈ ਜੀ। ਦੂਏ ਨੰਬਰ ਤੇ ਕਾਂਗਰਸ ਆਈ ਜੀ, ਕਾਂਗਰਸ ਤਾਂ 27% ਤੇ ਹੀ ਰਹਿ ਗਈ ਜੀ ਜ਼ਿਲ੍ਹਾ ਪ੍ਰੀਸ਼ਦ 'ਚ ਵੀ, ਬਲਾਕ ਸੰਮਤੀ 'ਚ ਵੀ। ਤੀਏ ਨੰਬਰ ਤੇ ਜੀ ਸ਼੍ਰੋਮਣੀ ਅਕਾਲੀ ਦਲ ਆਇਆ ਜੀ, ਹੈ ਨਾ, ਉਹ ਤਾਂ ਜੀ ਮਤਲਬ ਬਹੁਤ ਥੱਲੇ ਹੈ ਜੀ, ਉਹਦੀ ਤਾਂ ਗਿਣਤੀ ਮਤਲਬ ਉਹ ਕਹਿੰਦੇ ਜੀ ਉਹ ਤਾਂ ਪਛੜ ਗਿਆ ਜੀ, ਉਹ ਤਾਂ 22% ਤੇ ਹੀ ਰਹਿ ਗਿਆ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਤੇ ਇਸੇ ਤਰ੍ਹਾਂ ਉਹਦੇ ਵਿੱਚੋਂ ਠੀਕ ਠਾਕ ਜੀ ਪੋਜੀਸ਼ਨ ਲੈ ਗਿਆ ਮਾੜੀ ਮੋਟੀ, ਠੀਕ ਹੈ ਜੀ, ਬਲਾਕ ਸੰਮਤੀ ਦੇ ਵਿੱਚ ਵੀ ਉਹ ਪਛੜ ਕੇ ਰਹਿ ਗਿਆ। ਪਰ ਭਾਜਪਾ ਕਹਿੰਦੇ ਜੀ ਬਲਾਕ ਸੰਮਤੀ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਦੋਵਾਂ ਦੇ ਵਿੱਚ 6% ਤੋਂ ਉੱਪਰ ਗਈ ਹੈ। ਸੋ ਅਹਿਮ ਸਵਾਲ ਤਾਂ ਇਹ ਹੈ ਕਿ ਉਹਨਾਂ ਦਾ 6% ਤੋਂ ਉੱਪਰ ਜਾਣਾ ਕੀ ਬੀਜੇਪੀ ਲਈ ਸੰਜੀਵਨੀ ਵਰਗਾ ਹੈ ਵੀ 6% ਦੀ ਵੋਟ ਲੈ ਜਾਣਾ? ਹਾਂ, ਬਸਪਾ ਉਹ ਤੋਂ ਥੱਲੇ ਆ 1.5% ਤੇ ਲਗਭਗ ਜ਼ਿਲ੍ਹਾ ਪ੍ਰੀਸ਼ਦ 'ਚ, 1.32% ਬਲਾਕ ਸੰਮਤੀ ਦੇ ਵਿੱਚ। ਆਜ਼ਾਦ ਜਦੋਂ ਕਿ 3% ਤੋਂ ਉੱਪਰ ਲੈ ਕੇ ਗਏ ਨੇ, ਦੂਏ ਪਾਸੇ ਤਾਂ 5% 6% ਦੇ ਨੇੜੇ ਤੇੜੇ ਗਏ ਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਤਾਂ, ਤੇ ਨੋਟਾ 1% ਤੋਂ ਵੀ ਥੱਲੇ ਰਿਹਾ। ਪਰ ਜਿਹੜਾ ਪਹਿਲੂ ਇਹ 'ਚ ਸਮਝਣ ਵਾਲਾ, ਉਹ ਪਹਿਲੂ ਇਹ ਹੈ ਕਿ ਸੱਤਾਧਾਰੀ ਧਿਰ 38.16% ਦੀ ਵੋਟਾਂ ਲੈ ਕੇ ਜਾਂਦੀ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਤੇ ਦੂਏ ਨੰਬਰ ਤੇ ਕਾਂਗਰਸ ਪਾਰਟੀ ਆ 27.14% ਨਾਲ। ਮਤਲਬ ਲਗਭਗ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 58 ਲੱਖ ਤੋਂ ਵੱਧ ਵੋਟਾਂ ਪੋਲ ਹੋਈਆਂ, 58 ਲੱਖ 9 ਹਜ਼ਾਰ ਦੇ ਕਰੀਬ, ਜਿਹਦੇ ਵਿੱਚੋਂ 22 ਲੱਖ 17 ਹਜ਼ਾਰ ਵੋਟ ਆਮ ਆਦਮੀ ਪਾਰਟੀ ਲੈ ਕੇ ਗਈ ਤੇ ਕਾਂਗਰਸ ਪਾਰਟੀ 15 ਲੱਖ 77 ਹਜ਼ਾਰ ਵੋਟ ਲੈ ਕੇ ਗਈ, ਦੂਏ ਨੰਬਰ ਤੇ ਰਹੀ। ਤੀਏ ਨੰਬਰ ਤੇ ਅਕਾਲੀ ਦਲ ਆਉਂਦਾ ਜਿਹੜਾ 22% ਦੀ ਵੋਟ ਲੈ ਕੇ ਜਾਂਦਾ, ਜਦੋਂ ਕਿ ਕਾਂਗਰਸ 27% ਦੀ ਲੈ ਕੇ ਜਾਂਦੀ ਹੈ ਤੇ ਆਪ 38%। ਇਹ 38% ਦੀ ਵੋਟ ਨੂੰ ਇੰਜ ਦਿਖਾ ਰਹੇ ਨੇ ਜਾਂ 37% ਦੀ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਨੂੰ ਇੰਜ ਦਿਖਾ ਰਹੇ, ਬਲਾਕ ਸੰਮਤੀ ਦੀ ਵੋਟ ਨੂੰ ਇੰਜ ਦਿਖਾ ਰਹੇ ਨੇ ਕਿ ਅਸੀਂ ਦੇਖੋ ਜੀ, ਮਤਲਬ ਜ਼ਿਲ੍ਹਾ ਪ੍ਰੀਸ਼ਦ ਚ 38, ਬਲਾਕ ਸੰਮਤੀ ਚ 37। ਸੋ ਇਹਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਿ ਦੇਖੋ ਜੀ ਸਾਡੀ ਤਾਂ ਚੜ੍ਹਤ ਕਿੰਨੀ। ਭਾਈ ਸਵਾਲ ਤਾਂ ਇਹ ਹੈ ਕਿ ਜੀ ਓਵਰਆਲ ਦੇਖੀਏ ਜਿੰਨੀਆਂ ਵੋਟਾਂ ਪੋਲ ਹੋਈਆਂ ਉਹਦੇ ਵਿੱਚੋਂ 60% ਤੋਂ ਵੱਧ ਵੋਟ ਤੁਹਾਡੇ ਉਲਟ ਗਈ।
38.16% ਦੀ ਵੋਟ ਸੱਤਾਧਾਰੀ ਧਿਰ ਨੂੰ ਪੈ ਰਹੀ ਹੈ ਤੇ ਜੇ ਦੂਏ ਪਾਸੇ ਮੈਂ ਦੇਖਾਂ ਤਾਂ 61.19% ਸਾਰੇ ਵਿਰੋਧੀ ਦਲਾਂ ਨੂੰ ਪੈ ਰਹੀ ਹੈ। 61% ਤੋਂ ਵੱਧ ਵੋਟ, ਮਤਲਬ ਸੱਤਾਧਾਰੀ ਦੇ ਉਲਟ। ਪਰ ਅਗਲੇ ਕਹਿੰਦੇ ਵੀ ਪਾਰਟੀ ਬਾਈ ਜਦੋਂ ਵੰਡ ਕਰੋਗੇ ਤਾਂ ਅਸੀਂ ਜਿੱਤੇ ਹਾਂ। ਪਰ ਜਨਾਬ, ਤੁਹਾਨੂੰ ਵੀ ਪਤਾ ਕਿ ਜਿੱਤੇ ਕਿਵੇਂ ਹੋ? ਕਾਗਜ਼ ਰੱਦ ਕਰਾ ਕੇ, ਕਾਗਜ਼ ਫਾੜ ਕੇ, ਕਾਗਜ਼ ਖੋਹ ਕੇ, ਧੱਕਾ ਕਰਕੇ, ਗਿਣਤੀ 'ਚ ਖੇਲਾ ਕਰਕੇ, ਕਿਹੜੇ ਤਰੀਕੇ ਨਾਲ ਜਿੱਤੇ ਹੋ? ਜੇ ਓਵਰਆਲ ਸਾਰੇ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਹੁੰਦੇ, ਓਵਰਆਲ ਚੋਣ ਨਿਰਪੱਖ ਤਰੀਕੇ ਨਾਲ ਹੋਈ ਹੁੰਦੀ, ਫਿਰ ਵੀ ਕੀ ਇਹੀ ਨਤੀਜੇ ਹੁੰਦੇ? ਇਹਦੇ ਨਾਲੋਂ ਵੀ ਅਹਿਮ ਸਵਾਲ ਕਿ ਵੋਟ ਫੀਸਦੀ ਕਿਉਂ ਘਟ ਰਿਹਾ? ਇਹ ਪੇਂਡੂ ਚੋਣਾਂ ਸੀ, ਨਿਰੋਲ ਪੇਂਡੂ ਚੋਣਾਂ। ਨਿਰੋਲ ਪੇਂਡੂ ਚੋਣਾਂ 'ਚ ਵੀ ਜੇ 48% ਤੱਕ ਵੋਟਾਂ ਪੋਲ ਹੋ ਰਹੀਆਂ ਤਾਂ ਇਹਦਾ ਕਾਰਨ ਕੀ ਹੈ ਜਨਾਬ? ਇਹ ਕੌਣ ਸਮਝੂਗਾ? ਹਾਂ, ਇਹਦੇ ਵਿੱਚੋਂ ਜਿਹੜੇ 6% ਦੀ ਬੀਜੇਪੀ ਵਾਲੇ ਆਪਣੇ ਆਪ ਨੂੰ ਦੇਖ ਰਹੇ ਨੇ ਕਿ ਲੈ ਵੀ ਸਾਡੀ ਤਾਂ ਪਿੰਡਾਂ 'ਚ ਐਂਟਰੀ ਹੋ ਗਈ, ਉਹ ਇਸ ਲਈ ਨਹੀਂ ਦੇਖ ਰਹੇ ਕਿ ਅਸੀਂ ਜੀ 6% ਦੀ, 6.39% ਦੀ ਜ਼ਿਲ੍ਹਾ ਪ੍ਰੀਸ਼ਦ ਚ ਲੈ ਗਏ, 6.41% ਦੀ ਅਸੀਂ ਬਲਾਕ ਸੰਮਤੀ ਚ ਲੈ ਗਏ। ਨਾ, ਉਹਨਾਂ ਦੇ ਇਸ ਦਾ ਕਾਰਨ ਹੈ ਅਕਾਲੀ ਦਲ ਨਾਲ ਜੋੜ ਕੇ ਆਪਣਾ ਵੋਟ ਬੈਂਕ ਦੇਖਣਾ। 22.52% ਦੀ ਅਕਾਲੀ ਦਲ ਨੂੰ ਵੋਟ ਪਈ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ 6.39% ਦੀ ਪਈ ਹੈ ਜ਼ਿਲ੍ਹਾ ਪ੍ਰੀਸ਼ਦ ਬੀਜੇਪੀ ਨੂੰ। ਦੋਵਾਂ ਦਾ ਵੋਟ ਬੈਂਕ ਮਿਲਾ ਕੇ 28.91 ਬਣਦਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ ਕਾਂਗਰਸ ਨੂੰ 27.14। ਸੋ 27.14 ਤੇ ਇੱਕ ਪਾਸੇ, ਦੂਏ ਪਾਸੇ 27 ਮਤਲਬ 28.91। ਸੋ ਇਹਦੇ ਵਿੱਚੋਂ ਆਪਣੇ ਆਪ ਨੂੰ ਅਕਾਲੀ ਬੀਜੇਪੀ ਗੱਠਜੋੜ ਦੇਖ ਰਿਹਾ ਕਿ ਲੈ ਵੀ ਜੇ ਗੱਠਜੋੜ ਹੋ ਜਾਵੇ ਤਾਂ ਸਾਡੇ ਲਈ ਪਾਰ ਨਿਤਾਰ ਹੋ ਸਕਦਾ। ਪਰ ਸਵਾਲ ਇਹ ਖੜੇ ਨੇ ਕਿ ਕੀ ਇਹ ਦਰੁਸਤ ਨਤੀਜੇ ਦੇ ਹਵਾਲੇ ਨਾਲ ਅੰਕੜੇ ਨੇ? ਕੀ ਇਹ ਸਹੀ ਪ੍ਰਕਿਰਿਆ ਤਹਿਤ ਹੋਈ ਚੋਣ ਦੇ ਅੰਕੜੇ ਨੇ ਜਾਂ ਸਿਆਸੀ ਤਾਕਤ ਨਾਲ ਹੋਈ ਚੋਣ ਦੇ ਅੰਕੜੇ ਨੇ? ਸੋ ਪਹਿਲਾਂ ਵੀ ਇਹ ਪ੍ਰਕਿਰਿਆ ਵਾਪਰਦੀ ਰਹੀ ਹੈ, ਪਰ ਉਹਦੇ ਨਾਲੋਂ ਵੀ ਵੱਡਾ ਸਵਾਲ ਇਹ ਖੜਾ ਕਿ 17 17, 18 18 ਦਿਨਾਂ ਬਾਅਦ ਇਹ ਅੰਕੜਿਆਂ ਦਾ ਆਉਣਾ ਕੀ ਮਾਇਨੇ ਰੱਖਦਾ ਜਨਾਬ?